ਵੀਰਾਂ ਦੇ, ਭੈਣਾਂ ਭਰਾਵਾਂ ਦੇ ਬਹੁਤ ਵਧੀਆ ਕਮੈਂਟ ਆਏ ਆਪਾਂ ਨੂੰ, ਆਪਾਂ ਬਹੁਤ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ।
ਹੂੰ ਠੀਕ ਹੈ।
ਹਾਂਜੀ। ਤੇ ਵਿਗੜ ਗਿਆ ਸੀਗਾ।
ਕਿਵੇਂ?
ਇੱਕ ਤਾਂ ਇਹ ਪਹਿਲਣ ਆ, ਥੋੜੀ ਜਿਹੀ ਇਹਦੀ ਸੂਹ ਢਿੱਲੀ ਨਹੀਂ ਸੀਗੀ, ਟੈਟ ਸੀਗੀ।
ਠੀਕ ਹੈ। ਓਕੇ, ਟਾਈਮ ਤੋਂ ਪਹਿਲਾਂ ਸੂਪੀ ਵੀ?
ਟਾਈਮ, ਹਾਂ, ਟਾਈਮ ਤੋਂ ਪਹਿਲਾਂ ਬਹੁਤ ਸਵਾਈਆਂ ਮੈਂ ਬੱਕਰੀਆਂ।
ਠੀਕ ਹੈ। ਜ਼ਿਆਦਾਤਰ ਵੀ ਤੁਹਾਡੇ ਡੈਡੀ ਤਾਂ ਜੌਬ ਕਰਦੇ ਹਨਾ, ਵੀ ਯਾਨੀ ਕਿ ਤੁਸੀਂ ਸਾਂਭਦੇ ਹੋ ਘਰੇ ਹਨਾ?
ਹਾਂਜੀ। ਜੇ ਚਾਚਾ ਨਾ ਹੋਵੇ ਜਾਇਆ ਦਾ ਬਠਿੰਡੇ ਕਿਲ੍ਹੇ 'ਚ ਜਾ ਕੇ ਆਇਆ, ਬਸ ਮੈਂ ਕਿਲ੍ਹੇ 'ਚ ਘੁੰਮ ਕੇ ਆਇਆ ਇਕੱਲਾ ਬਸ।
ਬਹੁਤ ਘੱਟ ਘੁੰਮਦਾ।
ਉਹ ਵੀ ਉੱਥੇ ਮੈਂ ਸੁੱਖ ਸੁੱਖੀ ਸੀ, ਮੈਂ ਬਾਬਾ ਨੰਬਰ ਆ ਜਾਣ ਮੇਰੇ, ਉਹ ਹਾਂ ਨੰਬਰ ਆ ਗਿਆ।
ਨੰਬਰ ਆ ਗਏ।
ਉਹ ਵੀ ਮੈਂ ਐਤਵਾਰ ਨੂੰ ਸਫਾਈ ਕਰਕੇ ਕਲੀ ਖਿਲਾਰ ਦਈਦੀ ਆ।
ਠੀਕ ਹੈ,
ਕਲੀ ਜਿੰਨੇ ਜਰਾਸੀਮ ਹੁੰਦੇ ਕਹਿੰਦੇ ਉਹ ਕਲੀ ਖਾ ਜਾਂਦੀ ਆ।
ਠੀਕ ਹੈ।
ਬਾਕੀ ਮੁੱਢ ਆ ਸਾਰੀਆਂ ਦਾ, ਜਿੰਨੀਆਂ ਫਿਰਦੀਆਂ ਸਾਰੀਆਂ ਇਸੇ ਦੀਆਂ।
ਸਾਰੀਆਂ ਸਾਰੀਆਂ ਨਸਲਾਂ ਇਸੇ ਦੀਆਂ ਗਈਆਂ ਗਾਹਾਂ ਗਾਹਾਂ ਇਸੇ ਤੋਂ ਗਈਆਂ।
ਹਾਂ, ਆਹ ਆਹ ਪਾਠਾ ਇਹ ਵੀ ਇਸੇ ਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਵਾਇਰਲ ਬੁਆਏ ਨਾਲ ਮਿਲਾਉਣਾ, ਜਿਹੜਾ ਇੱਕ ਵਾਇਰਲ ਜਗਮੀਤ ਬਾਈ ਨੇ ਜੰਗ ਫਾਰਮਰ ਵਾਲੇ ਨੇ ਵੀਡੀਓ ਪਾਈ ਸੀ ਇੱਕ ਮੁੰਡੇ ਦੀ, ਉਹ ਵਾਇਰਲ ਹੋਇਆ ਸੀ ਬਹੁਤ ਜ਼ਿਆਦਾ। ਹੋਰ ਕਾਫੀ ਚੈਨਲਾਂ ਤੇ ਉਹ ਵੀਡੀਓ ਤੁਹਾਨੂੰ ਘੁੰਮਦੀ ਹੋਈ ਮਿਲੂਗੀ, ਤਾਂ ਉਹ ਤੁਹਾਨੂੰ ਮਿਲਾਉਣਾ ਹੈਗਾ ਇਸ ਵੀਡੀਓ ਦੇ ਵਿੱਚ, ਉਹਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਗੱਲਾਂ ਬਾਤਾਂ ਸੁਣਿਓ। ਉਹਦੀ ਆਵਾਜ਼ ਮੈਨੂੰ ਇੰਨੀ ਜ਼ਿਆਦਾ ਮਨਮੋਹਕ ਲੱਗਦੀ ਹੈ ਨਾ ਕਿ ਮੈਥੋਂ ਰਿਹਾ ਨਹੀਂ ਗਿਆ ਉਹ ਵੀਡੀਓ ਦੇਖ ਕੇ। ਮੈਂ ਕਾਫੀ ਟਾਈਮ ਦਾ ਸੋਚ ਰਿਹਾ ਸੀ ਵੀ ਉਹ ਬਾਈ ਕੋਲੇ ਚੱਲ ਕੇ ਆਈਏ, ਚੱਲ ਕੇ ਆਈਏ, ਉਹਦੀ ਵੀਡੀਓ ਕਰਕੇ ਆਉਣੀ ਹੈ। ਤਾਂ ਅੱਜ ਮੌਕਾ ਮਿਲਿਆ, ਕੰਮਾਂ ਧੰਦਿਆਂ ਵਿੱਚੋਂ ਟਾਈਮ ਕੱਢਿਆ, ਛੋਟੀ ਵੀਡੀਓ ਬਣਾਵਾਂਗੇ, ਸੁਣਿਓ ਜ਼ਰੂਰ, ਗੱਲਾਂ ਸੁਣ ਕੇ ਤੁਹਾਨੂੰ ਆਨੰਦ ਆਊਗਾ। ਤੇ ਇਹ ਵੀਡੀਓ ਵੀ ਕੋਸ਼ਿਸ਼ ਕਰਿਓ ਵੀ ਤੁਸੀਂ ਉਨੀ ਹੀ ਵਾਇਰਲ ਕਰਿਓ। ਇੱਕ ਨਾ ਆਪਾਂ ਥੱਲੇ ਟੈਗ ਲਾਈਨ ਦੇ ਵਿੱਚ ਉਹਦਾ ਆਪਣਾ ਚੈਨਲ ਆ ਮੁੰਡੇ ਦਾ, ਜਿਹੜੇ ਦੇ ਨਾਲ ਆਪਾਂ ਗੱਲਬਾਤ ਕਰਨ ਆਏ ਆ, ਉਹ ਥੱਲੇ ਲਾਵਾਂਗੇ ਆਪਾਂ, ਉਹਨੂੰ ਫੋਲੋ ਜ਼ਰੂਰ ਕਰਿਓ। ਉਹਦੇ ਤੇ ਉਹਦੀਆਂ ਇੱਥੇ ਤਾਂ ਆਪਾਂ ਇੱਕ ਵੀਡੀਓ ਤੁਹਾਨੂੰ ਮਿਲੂਗੀ ਉਹਦੀਆਂ, ਪਰ ਉਹਦੇ ਤੇ ਉਹਦੇ ਆਪਣੇ ਚੈਨਲ ਤੇ ਤੁਹਾਨੂੰ ਅਨੇਕਾਂ ਹੀ ਉਹਦੀਆਂ ਵੀਡੀਓ ਮਿਲ ਜਾਣਗੀਆਂ, ਬੱਕਰੀਆਂ ਬਾਰੇ ਜਾਣਕਾਰੀ, ਹੋਰ ਗੱਲਾਂ ਬਾਰੇ ਜਾਣਕਾਰੀ, ਜਾਂ ਉਹਦੀਆਂ ਬੱਕਰੀਆਂ ਦੇਖਣੀਆਂ, ਉਹਦਾ ਫਾਰਮ ਦੇਖਣਾ, ਜਾਂ ਬੱਕਰੀਆਂ ਸੂੰਦੀਆਂ ਰਹਿੰਦੀਆਂ, ਜਾਂ ਬੱਕਰੀ ਲੈਣੀ ਲੂਣੀ, ਜਾਂ ਕੋਈ ਜਾਣਕਾਰੀ ਲੈਣੀ ਹੈ, ਤਾਂ ਉਹਦਾ ਆਪਣਾ ਚੈਨਲ ਉਹ 'ਤੇ ਜ਼ਰੂਰ ਸਰਚ ਮਾਰਿਓ ਜਾ ਕੇ। ਤੇ ਆਜੋ ਕਰਦੇ ਹਾਂ ਉਹਦੇ ਨਾਲ ਮੁੰਡੇ ਨਾਲ ਗੱਲ। ਲੈ ਵੀ ਦੋਸਤੋ, ਕੀ ਹਾਲ ਚਾਲ ਆ? ਲੈ ਕਰੋ ਦਰਸ਼ਨ ਮੁੰਡੇ ਦੇ, ਵਾਇਰਲ ਬੁਆਏ ਦੇ। ਤੇ ਆ ਆਪਾਂ ਸ਼ਕਲ ਦੇਖ ਕੇ ਪਛਾਣ ਤਾਂ ਗਈ ਹੋਵੋਗੇ। ਕੀ ਹਾਲ ਚਾਲ ਆ ਬਾਈ?
ਠੀਕ ਹੈ ਬਈ, ਵਧੀਆ, ਤੁਸੀਂ ਦੱਸੋ?
ਸੈੱਟ ਆ ਜਮਾ?
ਹਾਂ ਬਈ ਵਧੀਆ।
ਤੇ ਪਹਿਲੀ ਗੱਲ ਤਾਂ ਮੈਂ ਜਿਹੜੀ ਗੱਲ ਤੋਂ ਆਇਆ ਵੀ ਤੇਰੀ ਵੀਡੀਓ ਵਾਇਰਲ ਹੋਈ ਸੀ ਹਨਾ, ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ ਵੀਡੀਓ ਵਾਇਰਲ ਹੋਈ?
ਹਾਂਜੀ ਬਈ, ਆਪ ਬਈ ਬਹੁਤ ਖੁਸ਼ੀ ਹੋਈ ਹੈ ਹਨਾ, ਆਪਾਂ ਇੰਨੀ ਸੋਚਿਆ ਨਹੀਂ ਸੀਗਾ।
ਠੀਕ ਹੈ।
ਆਪਣੇ ਵੀਰਾਂ ਦੇ, ਭੈਣਾਂ ਭਰਾਵਾਂ ਦੇ ਬਹੁਤ ਵਧੀਆ ਕਮੈਂਟ ਆਏ ਆਪਾਂ ਨੂੰ, ਆਪਾਂ ਬਹੁਤ ਦਿਲੋਂ ਧੰਨਵਾਦ ਕਰਦੇ ਉਹਨਾਂ ਦਾ।
ਹੂੰ ਠੀਕ ਹੈ।
ਹਾਂਜੀ।
ਤੇ ਆਪਾਂ ਉਹਦੇ 'ਚ ਇੱਕ ਤੂੰ ਗੱਲ ਕਹੀ ਸੀ ਵੀ ਇਹ ਕੰਮ ਤੂੰ ਆਈਲੈਟਸ ਕਰਦਾ ਸੀ, ਵੀ ਆਈਲੈਟਸ ਕੀ ਕਾਰਨ ਵੀ ਪਾਸ ਨਹੀਂ ਹੋਈ ਜਾਂ ਕੀ ਕਾਰਨ ਬਾਹਰ ਕਿਉਂ ਨਹੀਂ ਗਿਆ ਫਿਰ?
ਹਾਂਜੀ।
ਮੁੰਡੇ ਦਾ ਅੱਜ ਬਾਹਰ ਦੀ ਦੌੜ ਲੱਗੀ ਹੋਈ ਹੈ, ਬਾਹਰ ਭੱਜਦਾ ਹਰੇਕ।
ਨਹੀਂ ਜੀ, ਉਹ 'ਚੋਂ ਨਹੀਂ, ਉਹ 'ਚੋਂ ਵਧੀਆ ਨੰਬਰ ਆ ਗਏ ਸੀਗੇ ਮੇਰੇ।
ਠੀਕ ਹੈ।
ਪਰ ਉਸ ਤੋਂ ਬਾਅਦ ਮੈਂ ਜਿਵੇਂ ਮੈਨੂੰ ਦੱਸਿਆ ਸੀ ਵੀਡੀਓ 'ਚ, ਮੈਂ ਕੰਮ ਵੀ ਸਿੱਖਣ ਲੱਗ ਪਿਆ ਸੀਗਾ। ਦੋ ਚਾਰ ਫਰੈਂਡ ਵੀ ਗਏ ਆ, ਉਹਨਾਂ ਨੇ ਵੀ ਜਵਾਬ ਦਿੱਤਾ ਸੀ, ਕਹਿੰਦੇ ਭਾਈ ਜੇ ਨਰਕ ਵੇਖਣਾ ਕੈਨੇਡਾ ਆ ਜਾ, ਹਨਾ, ਜੇ ਸਵਰਗ ਵੇਖਣਾ ਤਾਂ ਇੱਥੇ ਬੈਠਾ ਰਹਿ, ਹਾਂ ਪੰਜਾਬ 'ਚ ਰਹਿ।
ਹੂੰ <laughs> ਫਿਰ ਪੰਜਾਬ 'ਚ ਰਹਿ। ਠੀਕ ਹੈ,
ਸੋ ਮੈਂ ਉੱਥੋਂ ਕੈਂਸਲ ਕਰਤਾ ਸੀਗਾ।
ਠੀਕ ਹੈ।
ਹਾਂਜੀ
ਤੇ ਕੈਂਸਲ ਕਰਨ ਤੋਂ ਬਾਅਦ ਹੁਣ ਆਪਾਂ ਸਮਝਦੇ ਆ ਬੱਕਰੀਆਂ 'ਚ ਹਨਾ।
ਜੀ।
ਬੱਕਰੀਆਂ ਬਾਰੇ ਆਪਾਂ ਨੂੰ ਕਿੰਨੀ ਕੁ ਜਾਣਕਾਰੀ ਹੈ ਹੁਣ ਤੱਕ, ਡੈਡੀ ਤੋਂ ਸਿੱਖਿਆ ਹੋਊ ਜਾਂ?
ਬੱਕਰੀਆਂ ਬਾਰੇ ਹੈਗੀ ਹੈ, ਠੀਕ ਹੈ ਜਾਣਕਾਰੀ ਹੈਗੀ ਆ।
ਹੈਗੀ ਹੈ ਨੌਲੇਜ। ਠੀਕ ਹੈ। ਤੇ ਅੱਜ ਨਾ ਇੱਕ ਮੈਂ ਵੀਡੀਓ ਬਣਾਉਣਾ, ਤੁਹਾਡੇ ਡੈਡੀ ਟੱਕਰੇ ਸੀ ਮੈਨੂੰ, ਉਹ ਕਹਿੰਦੇ ਸੀ ਬੱਕਰੀ ਸਵਾਈ ਜਾਂਦਾ।
ਹਾਂਜੀ। ਹਾਂ, ਆਪਣੀ ਆ ਰੂਬੀ, ਤੁਸੀਂ ਦੇਖਿਓਗੇ ਆਪਣੇ ਚੈਨਲ ਤੇ ਰੂਬੀ, ਇਹ ਸਵਾਈ ਆ।
ਬੱਕਰੀ ਕਿਹੜੀ ਸਵਾਈ? ਆਹੀ ਸਵਾਈ ਹੈ? ਆਹ ਸਵਾਈ ਹੈ। ਠੀਕ ਹੈ। ਹੂੰ।
ਇਹਦਾ ਥੋੜਾ ਜਿਹਾ ਕੇਸ ਅੱਜ ਵਿਗੜ ਗਿਆ ਸੀਗਾ।
ਕਿਵੇਂ?
ਇੱਕ ਤਾਂ ਇਹ ਪਹਿਲਣ ਆ, ਥੋੜੀ ਜਿਹੀ ਇਹਦੀ ਸੂ ਢਿੱਲੀ ਨਹੀਂ ਸੀਗੀ, ਟੈਟ ਸੀਗੀ।
ਠੀਕ ਹੈ। ਓਕੇ। ਟਾਈਮ ਤੋਂ ਪਹਿਲਾਂ ਸੂਪੀ ਵੀ?
ਟਾਈਮ, ਹਾਂ, ਟਾਈਮ ਤੋਂ ਪਹਿਲਾਂ ਸੂਪੀ। ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਸੀ।
ਠੀਕ ਹੈ। ਓਕੇ।
ਜਿਵੇਂ ਆਪਾਂ ਨੂੰ ਪਤਾ ਪਹਿਲਣਾ ਦਿਨ ਉੱਤੇ ਲੈ ਜਾਂਦੀਆਂ, ਹਫ਼ਤਾ ਤਾਂ ਪੱਕਾ ਲੈ ਕੇ ਜਾਂਦੀਆਂ ਹੀ ਜਾਂਦੀਆਂ, ਪਰ ਇਹ ਹਫ਼ਤਾ ਪਹਿਲਾਂ ਸੂਪੀ।
ਹਾਂ, ਲੈ ਲੈਨੇ ਲੈ ਜਾਂਦੇ ਹਾਂ। ਇਹ ਹਫ਼ਤਾ ਪਹਿਲਾਂ ਸੂਪੀ।
ਤੇ ਦੂਜੇ ਨੰਬਰ ਤੇ ਇਹਦਾ ਆਹ ਬੱਚਾ ਕਮਜ਼ੋਰ ਸੀਗਾ, ਕਮਜ਼ੋਰ ਹੋਣ ਕਾਰਨ ਇਹ ਮੂਹਰੇ ਵਿੱਚ ਡੁੱਬ ਗਿਆ।
ਠੀਕ ਹੈ। ਓਕੇ।
ਢਿੱਡ ਢੁੱਡ ਚੱਕੀ ਗਏ ਅਸੀਂ, ਨਹੀਂ ਹਿਸਾਬ ਚ ਆਇਆ।
ਹੂੰ ਹੂੰ।
ਚਾਚਾ ਸੀਗਾ ਮੇਰੇ ਨਾਲ, ਜੋ ਬੱਕਰੀ ਸਮਾਉਣੀ ਮੈਂ ਚਾਚੇ ਨੂੰ ਸੱਦ ਲੈਂਦਾ ਹੁੰਦਾ ਨਾ, ਕਿਉਂਕਿ ਹਜੇ ਉਹਨਾਂ ਨਹੀਂ ਹਿਸਾਬ ਆਉਂਦਾ, ਤੇ ਨਾ ਹੋਵੇ ਚਾਚਾ ਉਦੋਂ ਤਾਂ ਮੈਂ ਸਵਾ ਦਿੰਦਾ।
ਠੀਕ ਹੈ। ਠੀਕ ਹੈ।
ਮੈਂ ਚਾਚੇ ਫਿਰ ਉਹਨੇ ਚਾਚੇ ਨੇ ਹੱਥ ਪਾ ਕੇ ਕੱਢਿਆ ਬੱਚਾ।
ਹੂੰ। ਠੀਕ ਹੈ।
ਮੈਨੂੰ ਤਾਂ ਡਰ ਸੀਗਾ ਕਿ ਭਾਈ ਹਨਾ ਮਟਾਂਡੀ ਨਾ ਫੁੱਟ ਗਈ ਹੋਵੇ ਅੰਦਰ, ਮੂੰਹ 'ਚ ਬੱਚੇ ਦੇ ਪਾਣੀ ਨਾ ਪੈ ਜੇ।
ਠੀਕ ਹੈ।
ਪਰ ਤੁਸੀਂ ਦੇਖ ਸਕਦੇ ਆ ਸਹੀ ਸਲਾਮਤ ਆ ਦੋਵੇਂ, ਆਪੇ ਉੱਠ ਕੇ ਇਹਨਾਂ ਨੇ ਦੁੱਧ ਪੀਤਾ ਹੁਣ।
ਓਕੇ। ਆਪੇ ਪੀ ਲਿਆ।
ਕਿਰਪਾ ਮਹਾਰਾਜ ਦੀ ਹਜੇ ਤੱਕ।
ਠੀਕ ਹੈ। ਯਾਨੀ ਕਿ ਕਾਮ ਕਾਮਯਾਬ ਹੋ ਗਿਆ ਬੱਕਰੀ ਸਵਾਉਣ 'ਚ।
ਕਹਾਂ ਗਿਆ?
ਪਹਿਲੀ ਸਵਾਈ ਹੈ ਜਾਂ ਪਹਿਲਾਂ ਵੀ ਸਵਾਈਆਂ ਕਦੇ?
ਨਹੀਂ ਨਹੀਂ, ਪਹਿਲਾਂ ਸਵਾਈਆਂ ਮੈਂ ਕਾਫੀ ਬਹੁਤ ਸਵਾਈਆਂ ਮੈਂ ਬੱਕਰੀਆਂ।
ਠੀਕ ਹੈ। ਜ਼ਿਆਦਾਤਰ ਵੀ ਤੁਹਾਡੇ ਡੈਡੀ ਤਾਂ ਜੌਬ ਕਰਦੇ ਹਨਾ, ਵੀ ਯਾਨੀ ਕਿ ਤੁਸੀਂ ਸਾਂਭਦੇ ਹੋ ਘਰੇ ਹਨਾ?
ਹਾਂਜੀ। ਜੇ ਚਾਚਾ ਨਾ ਹੋਵੇ ਫਿਰ ਮੈਂ ਤੇ ਮੰਮਾ, ਮੰਮਾ ਵੀ ਸਵਾ ਦਿੰਦੇ ਆ ਬੱਕਰੀ।
ਹੂੰ। ਅੱਛਾ।
ਪਹਿਲਾਂ ਜਿਵੇਂ ਮੈਂ ਉੱਥੇ ਪੜ੍ਹਨ ਜਾਂਦਾ ਹੁੰਦਾ ਸੀਗਾ, ਬੱਕਰੀਆਂ ਤਾਂ ਉਦੋਂ ਵੀ ਸੂੰਦੀਆਂ ਸੀ, ਉਦੋਂ ਮੰਮਾ ਇਕੱਲੇ ਸਵਾ ਦਿੰਦੇ ਆ ਬੱਕਰੀ, ਉਹਨਾਂ ਨੂੰ ਵੀ ਆਉਂਦਾ।
ਹਾਂ ਹਾਂ। ਠੀਕ ਹੈ। ਤੇ ਤੂੰ ਵੀ ਸਵਾ ਲੈਂਦਾ ਵੀ, ਯਾਨੀ ਕਿ ਇਹਦੇ 'ਚ ਐਕਸਪੀਰੀਅੰਸ ਹੈ ਵੀ ਐਦਾਂ ਕਦੇ ਡਰ ਜਿਹਾ ਨਹੀਂ ਲੱਗਿਆ ਵੀ ਯਾਰ ਕਿਵੇਂ ਸਵਾਵਾਂਗੇ ਯਾਰ ਇੱਦਾਂ?
ਹਾਂ ਤੇ ਹੈਗਾ। ਨਹੀਂ ਨਹੀਂ, ਪਹਿਲਾਂ ਤਾਂ ਮੈਂ ਅਲਕਤ ਮੰਨ ਜਾਂਦਾ ਸੀਗਾ ਹਨਾ, ਕਿਉਂ ਆਖਾਂ, ਵਾਹਵਾ ਟਾਈਮ ਪਹਿਲਾਂ ਉਹ ਤਾਂ ਮੈਨੂੰ ਅਲਕਤ ਹੀ ਆਉਂਦੀ ਹੈ ਨਾ ਕਿ ਭਾਈ ਜਾਲਿਆਂ ਜਿਹਨੂੰ ਹੱਥ ਲਾਵਾਂਗੇ।
ਹਾਂ। ਹੂੰ।
ਪਰ ਹੁਣ ਤਾਂ ਨਹੀਂ, ਹੁਣ ਤਾਂ ਨਹੀਂ ਲੱਗਦਾ, ਹੁਣ ਤਾਂ ਐਂ ਹੁੰਦਾ ਭਰਾਵਾ ਹੈ ਨਾ ਕਿ ਆਪਣੇ ਬੱਚੇ ਸਹੀ ਸਲਾਮਤ ਹੋਣ।
ਸਹੀ ਹੈ, ਬਿਲਕੁਲ। ਤੇ ਇੱਕ ਹੋਰ ਦੱਸ ਵੀ ਨਵੀਂ ਹਾਣ ਦਾ ਮੁੰਡਾ ਤੂੰ, ਹੁਣ ਤੇਰੇ ਹਾਣ ਦੇ ਮੁੰਡੇ ਆ ਜਿਹੜੇ ਵੀ ਟੌਰ ਟੂਰ ਕੱਢ ਕੇ ਗੇੜੀਆਂ ਛੇੜੀਆਂ ਲਾਉਣ ਵਾਲਿਆਂ 'ਚ ਹੈ, ਤੇ ਤੂੰ ਕਿਵੇਂ ਇਹ ਬੱਕਰੀਆਂ ਵਾਲੇ ਕੰਮਾਂ 'ਚ ਕਿੱਧਰ ਵੜਿਆ ਫਿਰਦਾ?
ਹੂੰ। ਨਹੀਂ, ਵੈਸੇ ਵਧੀਆ ਆਪਣਾ ਕੰਮ ਆਗਾ, ਪਾਪਾ ਨੂੰ ਸ਼ੌਂਕ ਆ ਹਨਾ, ਤੇ ਬਾਕੀ ਮੈਨੂੰ ਵੀ ਸ਼ੁਰੂ ਤੋਂ ਹੈਗਾ, ਆਪਾਂ ਬੱਕਰੀਆਂ 'ਚ ਤੁਰੇ ਫਿਰਦੇ ਆਂਗੇ, ਚੰਗੀਆਂ ਲੱਗਦੀਆਂ।
ਹੂੰ। ਬਾਹਰ ਅੰਦਰ ਜਾਣ ਦਾ ਸ਼ੌਂਕ ਨਹੀਂ, ਘੁੰਮਣ ਫਿਰਨ ਦਾ, ਮੁੰਡਿਆਂ 'ਚ ਜਾਣ ਦਾ?
ਉਹ ਨਹੀਂ, ਮੇਰੀ ਬਣਦੀ ਨਹੀਂ ਵਾਲਿਆਂ ਨਾਲ ਹਨਾ, ਸਿੱਧੀ ਜਿਹੀ ਗੱਲ ਆ, ਕਿਉਂਕਿ ਅੱਜ ਕੱਲ੍ਹ ਨਹੀਂ ਮੇਰੀ ਮੱਤ ਨਹੀਂ ਮਿਲਦੀ, ਸਿੱਧੀ ਜਿਹੀ ਗੱਲ ਆ ਬਾਹਲਿਆਂ ਨਾਲ।
ਇਨ ਇੰਨਾ ਹੈ ਨਹੀਂ। ਠੀਕ ਹੈ।
ਕਿਉਂਕਿ ਇੱਕ ਹੈਗਾ ਗਾ, ਉਹ ਜੇ ਕਹਿ ਦੇ ਕਿਤੇ ਜਾਣਾ ਗਾ, ਉਹਦੇ ਨਾਲ ਜਾ ਆਈਦਾ।
ਹੂੰ ਹੂੰ।
ਬਠਿੰਡੇ ਕਿਲ੍ਹੇ 'ਚ ਜਾ ਕੇ ਆਇਆ, ਬਸ ਮੈਂ ਕਿਲ੍ਹੇ 'ਚ ਘੁੰਮ ਕੇ ਆਇਆ ਇਕੱਲਾ ਬਸ।
ਬਹੁਤ ਘੱਟ ਘੁੰਮਦਾ।
ਉਹ ਵੀ ਉੱਥੇ ਮੈਂ ਸੁੱਖ ਸੁੱਖੀ ਸੀ, ਮੈਂ ਬਾਬਾ ਨੰਬਰ ਆ ਜਾਣ ਮੇਰੇ, ਉਹ ਹਾਂ ਨੰਬਰ ਆ ਗਿਆ।
ਨੰਬਰ ਆ ਗਏ।
ਉਹ ਵੀ ਮੈਂ ਡੱਬਾ ਚੜਾਉਣ ਗਿਆ ਸੀਗਾ, ਚਲ ਕਿਲ੍ਹਾ ਘੁੰਮਿਆ ਬਠਿੰਡੇ।
ਠੀਕ ਹੈ। ਠੀਕ ਹੈ।
ਉਹ ਨਹੀਂ, ਮੈਂ ਘੁੰਮਣ ਗਿਆ ਨਹੀਂ ਕਿਤੇ, ਜਾਂ ਇੱਕ ਵਾਰੀ ਗਿਆ ਸੀ ਪਾਪਾ ਨਾਲ।
ਜ਼ਿਆਦੇ। ਠੀਕ ਹੈ।
ਉਹ ਵੀ ਭੂਆ ਦੇ ਜਵਾਕ ਆਏ ਸੀ, ਉਹ ਕਹਿੰਦੇ ਮਾ ਪਾਪੇ ਨੂੰ ਕਹਿੰਦੇ ਮਾਮਾ ਲੈ ਕੇ ਚੱਲ ਜਾਣ ਝੀਲਾਂ ਤੇ, ਤੇ ਉਦੋਂ ਪਾਪੇ ਨਾਲ ਗਿਆ ਸੀ ਮੈਂ ਉੱਥੇ ਬਠਿੰਡੇ ਘੁੰਮਣ।
ਹਾਂ। ਠੀਕ ਹੈ। ਵੀ ਵੈਸੇ ਨਹੀਂ ਇੱਦਾਂ ਵੀ ਆਮ ਮੁੰਡਿਆਂ ਵਾਂਗੂ ਹੁਣ ਵਾਲਿਆਂ ਵਾਂਗੂ ਵੀ ਉੱਥੇ ਜਾਣਾ ਇੱਥੇ ਜਾਣਾ, ਜਿਹੜੇ ਕਿ ਘਰੇ ਕੰਮ 'ਚ ਹੀ ਆ ਹਨਾ।
ਨਹੀਂ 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 ਯਾਰ, ਘਰੇ ਕੰਮ ਕਾਫੀ ਹੁੰਦਾ ਨਾ, ਫਿਰ ਜੇ ਮੈਂ ਤੁਰਿਆ ਫਿਰਾਂ ਤੇ ਮੰਮਾ ਦੇ ਕੰਮ ਬਹੁਤ ਪੈ ਜਾਂਦਾ, ਕਿਉਂਕਿ ਪਾਪਾ ਨੇ ਡਿਊਟੀ ਜਾਣਾ ਹੁੰਦਾ ਹਨਾ, ਫਿਰ ਗਲਤ ਆ ਗੱਲ।
ਹਾਂ, ਸਹੀ ਹੈ। ਫਿਰ ਜਾਨਵਰ ਕਾਫੀ ਨੇ ਘਰੇ, ਫਿਰ ਇਕੱਲਿਆਂ ਨੂੰ ਉਹਨਾਂ ਨੂੰ ਵੀ ਔਖਾ ਹੋ ਜਾਂਦਾ ਹਨਾ।
ਹਾਂ। ਹੂੰ।
ਠੀਕ ਹੈ, ਸਹੀ ਹੈ। ਤੇ ਕਿੰਨੇ ਕੁ ਹੁਣ ਆਪਣੇ ਕੋਲ ਜਾਨਵਰ ਕਿੰਨੇ ਕੁ?
ਆਪਣੇ ਕੋਲੇ ਜਾਨਵਰ ਚਾਲੀ ਤੋਂ ਹੁਣ ਪਲੱਸ ਹੋ ਗਏ ਹੋਣਗੇ, ਕਿਉਂਕਿ ਕਾਫੀ ਬੱਕਰੀਆਂ ਸੂਪੀਆਂ ਆਪਣੇ।
ਚਾਲੀ ਤੋਂ ਪਲੱਸ, ਜਿਵੇਂ ਉਹਦੇ ਵੀਡੀਓ ਦੱਸਿਆ ਵੀ ਚਾਲੀ ਕਹੇ ਹੈ, ਉਦੋਂ ਕਨਫਰਮ ਨਹੀਂ ਸੀ ਪੱਕਾ ਕਿ ਹੁਣ ਵੀ ਹਜੇ ਕੋਈ ਪੱਕਾ ਗਣਦਾ?
ਹੁਣ ਉਦੋਂ ਕਨਫਰਮ ਨਹੀਂ ਸੀ। ਨਹੀਂ, ਹੁਣ ਚਾਲੀ ਤੋਂ ਪਲੱਸ ਹੁਣ ਵੀ ਕਨਫਰਮ ਨਹੀਂ, ਆਪਾਂ ਗਿਣੀਆਂ ਹੀ ਨਹੀਂ, ਗਿਣਦੇ ਨਹੀਂ ਆਪਾਂ।
ਕਦੇ ਗਿਣ ਗਏ ਨਹੀਂ ਵੀ ਅਣਗਿਣਤੀ ਚੱਲਦਾ ਕੰਮ ਵੀ ਚੱਲਣ ਦੇ ਜਿੰਨੇ ਆਉਂਦੇ ਆਉਣ ਦੇ ਹੈ। ਤੇ ਇਦਾਂ ਕਦੇ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਜਿੰਨਾ ਕੁ ਟਾਈਮ ਤੁਹਾਨੂੰ ਹੋਇਆ, ਕਦੇ ਇਦਾਂ ਹੋਇਆ ਵੀ ਬੱਚਾ ਮਰ ਗਿਆ ਹੋਵੇ ਤੁਹਾਡੇ ਤੋਂ ਸਵਾਉਣ ਵੇਲੇ ਜਾਂ ਬਾਅਦ ਚ ਮਰ ਗਿਆ ਹੋਵੇ?
ਹੋ ਜਾਂਦੇ ਕੇਸ ਕਈ ਵਾਰ, ਪੱਠ ਛੋਟੀ ਹੋਵੇ।
ਹੋ ਜਾਂਦਾ।
ਸਾਡੇ ਹੋਇਆ ਸੀ ਇੱਕ ਬੱਚਾ ਵਿੱਚ ਮਰ ਗਿਆ ਸੀਗਾ ਪੇਟ ਦੇ।
ਹੂੰ ਓਕੇ,
ਉਹ ਮੇਰਾ ਮਾਮਾ ਹੈਗਾ ਦੋਦੇ ਤੋਂ, ਉਹਨਾਂ ਨੂੰ ਕਾਫੀ ਹਿਸਾਬ ਉਹ ਸਵਾ ਜਾਂਦੇ ਆ ਕਰਾ ਕੇ।
ਠੀਕ ਹੈ ਠੀਕ ਹੈ,
ਬਾਕੀ ਹੋ ਜਾਂਦੇ ਕਈ ਕੇਸ ਐ। ਸਾਡੀ ਇੱਕ ਪੱਠ ਹੁਣੇ ਮਰੀ ਆ, ਉਹ ਅਧਰੰਗ ਦਾ ਦੌਰਾ ਪੈ ਗਿਆ।
ਹੋ ਜਾਂਦੇ। ਮਰ ਗਈ ਸੀ। ਅੱਛਾ,
ਵਾਈਟ ਆਈ ਸੀਗੀ, ਪੂਰੇ ਟੌਪ ਕੁਆਲਿਟੀ ਦੀ ਸੀਗੀ।
ਇੱਦਾਂ ਵੀ ਹੋ ਜਾਂਦਾ।
ਹੁੰਦੇ ਆ, ਰਹਿੰਦੇ ਆ ਕੇਸ।
ਠੀਕ ਹੈ। ਤੇ ਕਦੇ ਕੋਈ ਬਿਮਾਰੀ ਤਾਂ ਨਹੀਂ ਆਈ ਫਾਰਮ ਦੇ ਵਿੱਚ?
ਨਹੀਂ, ਉਹ ਮਹਾਰਾਜ ਦੀ ਕਿਰਪਾ, ਬਿਮਾਰੀ ਆਪਣੇ ਕੋਈ ਨਹੀਂ ਆਈ ਨਾ ਕੋਈ।
ਠੀਕ ਹੈ।
ਜਿਵੇਂ ਕਹਿੰਦੇ ਨਾ ਵੀਰ, ਆਪਾਂ ਵੈਕਸੀਨ ਕਰਾ ਦਈਦੀ ਆ, ਆਪਾਂ ਨੇ ਅੱਜ ਤੱਕ ਕੁਛ ਨਹੀਂ ਕਰਾਇਆ, ਕਰਾਈ ਨਹੀਂ ਨਾ, ਅੱਜ ਤੱਕ ਨਹੀਂ ਕਰਾਈ, ਨਹੀਂ ਕਰਾਈ, ਬਿਮਾਰੀ ਵੀ ਨਹੀਂ ਕਰਾਈ ਕੋਈ।
ਹੂੰ ਕਰਵਾਈ ਨਹੀਂ ਕਦੇ? ਕਦੇ ਵੀ? ਇਹ ਪਹਿਲੀ ਵਾਰ ਸੁਣ ਰਿਹਾ ਵੀ ਕਦੇ ਵੈਕਸੀਨ ਨਹੀਂ ਕਰਾਈ ਹੈ, ਬਿਮਾਰੀ ਵੀ ਕਦੇ ਨਹੀਂ ਆਈ। ਠੀਕ।
ਐ ਨਾ ਆਪਣੇ ਕੋਈ ਬਾਹਲਾ ਨਹੀਂ ਹੁੰਦਾ ਹਨਾ।
ਆਹ ਸੰਗਲੀ ਵਸਾ ਲਈ ਬੱਚੇ ਨੇ, ਦੇਖ ਕੱਢ ਦੇ।
ਆਪਣੇ ਬਿਮਾਰੀ ਕਿਉਂ ਨਹੀਂ ਆਉਂਦੀ? ਆਪਾਂ ਸਾਫ ਸਫਾਈ ਰੱਖੀ ਦੀ ਆ।
ਹੂੰ
ਉਧਰ ਜ਼ਿਆਦਾ ਹੁੰਦਾ ਆਪਣੇ ਥੋੜ੍ਹਾ ਜਿਹਾ ਗੰਦ ਵੱਡੀਆਂ 'ਚ ਫਾਰਮ 'ਤੇ, ਉੱਥੇ ਆਪਾਂ ਐਤਵਾਰ ਨੂੰ ਸਫਾਈ ਕਰਕੇ ਕਲੀ ਖਿਲਾਰ ਦਈਦੀ ਆ।
ਉਹ ਫਾਰਮ 'ਚ। ਠੀਕ ਹੈ ਠੀਕ ਹੈ
ਕਲੀ ਜਿੰਨੇ ਜਰਾਸੀਮ ਹੁੰਦੇ ਕਹਿੰਦੇ ਉਹ ਕਲੀ ਖਾ ਜਾਂਦੀ ਆ।
ਠੀਕ ਹੈ,
ਬਾਕੀ ਮਹਾਰਾਜ ਦੀ ਕਿਰਪਾ ਆ ਗਈ ਹਨਾ, ਆਪਣੀ ਤਾਂ ਕੋਸ਼ਿਸ਼ ਆ ਹਨਾ।
ਕੋਸ਼ਿਸ਼ ਹੈ।
ਤੇ
ਅੱਗੇ ਅੱਗੇ ਕੀ ਸੋਚਿਆ ਕਦੇ ਵੀ ਇਹੀ ਕੰਮ ਅੱਗੇ ਵਧਾਉਣਾ ਜਾਂ ਕਿਤੇ ਜੌਬ ਬਾਰੇ ਸੋਚਿਆ, ਕਿਵੇਂ ਸੋਚਿਆ ਫਿਰ ਲਾਈਫ ਬਾਰੇ?
ਮੈਂ ਜੋਬ ਬਾਰੇ ਤਾਂ ਸੋਚਿਆ ਗਾ, ਹੁਣ ਮੈਂ ਮੈਂ ਕਹਿਣਾ ਰੱਬ ਕਰੇ ਹਨਾ ਉੱਥੇ ਐਡਮਿਸ਼ਨ ਮਿਲ ਜੇ ਕਿਤੇ ਵਧੀਆ ਕਾਲਜ 'ਚ, ਪੀ ਏ ਯੂ 'ਚ ਮੈਂ ਕੋਸ਼ਿਸ਼ ਕਰੂੰਗਾ।
ਠੀਕ ਹੈ,
ਸੋ ਉਸ ਤੋਂ ਬਾਅਦ ਜੋਬ ਮੈਂ ਕਹਿਣਾ ਮਿਲ ਜੇ, ਕਿਉਂਕਿ ਉੱਧਰ ਬੀ ਐਸ ਸੀ ਐਗਰੀਕਲਚਰ 'ਚ ਨਾ ਕਹਿੰਦੇ ਕਾਫੀ ਵੈਕੈਂਸੀਜ਼ ਹੁੰਦੀਆਂ ਉਦੋਂ ਅੱਗੇ।
ਸਕੋਪ ਵਧੀਆ।
ਹਾਂ, ਕਿਉਂਕਿ ਆਪਣਾ ਉੱਧਰ ਜੋਬ ਮਿਲ ਗਈ, ਜਿਵੇਂ ਪਾਪਾ ਕਰੀ ਜਾਂਦੇ ਨਾਲ ਜੋਬ ਨਾਲ ਫਾਰਮ ਹੈ ਨਾ।
ਠੀਕ ਹੈ, ਵੀ ਨਾਲ ਨਾਲ ਇਹ ਕਰਨਾ ਹੈਗਾ, ਇਹ ਕਰਨਾ ਹੀ ਕਰਨਾ।
ਹਾਂ, ਇਹ ਤਾਂ ਕਰਾਂਗੇ, ਕਿਉਂਕਿ ਹੁਣ ਤਾਂ ਚੱਲੇ ਆਂਗੇ ਨਾ, ਹੁਣ ਛੱਡ ਥੋੜੀ ਦੇਈਏ।
ਠੀਕ ਹੈ, ਇਹਨਾਂ ਦੀ ਤਾਂ ਜਿੰਦ ਵੱਸਦੀ ਹੈ ਕਹਿੰਦੇ ਹੈ।
ਹਾਂ, ਇਹਨਾਂ ਦੀ ਜਿੰਦ ਵੱਜਦੀ ਆ।
ਸਹੀ ਗੱਲ ਹੈ, ਹੁਣ ਆਹੀ ਤਾਂ ਉਮਰ ਹੈ ਕੰਮ ਕਰਨ ਦੀ। ਸਹੀ ਹੈ, ਇਹੀ ਉਮਰ ਹੈ ਭਾਈ।
ਸਹੀ ਗੱਲ ਆ।
ਲੈ ਵੀ ਦੋਸਤੋ, ਵਾਇਰਲ ਬੁਆਏ ਨਾਲ ਮਿਲਾਤਾ ਤੁਹਾਨੂੰ, ਗੱਲਾਂ ਵੀ ਕਰਾਤੀਆਂ। ਇੱਕ ਆਪਣਾ ਚੈਨਲ ਦੱਸ ਦੇ ਬਾਈਆਂ ਨੂੰ, ਜਿੱਥੇ ਜ਼ਿਆਦਾ ਵੀਡੀਓ ਤੁਸੀਂ ਅਪਲੋਡ ਕਰਦੇ ਰਹਿੰਦੇ ਹੋ, ਜਾਣਕਾਰੀ ਬਾਰੇ।
ਆਪਾਂ ਨਾ ਹੀ ਦੱਸਦੇ ਆ ਕਿ ਤੁਸੀਂ ਫੋਟੋ ਲਾ ਦਿਓਗੇ ਕਿ ਵਿਖਾ ਦਿਆਂ?
ਨਾਂ ਵੀ ਦੱਸ ਦੇ, ਫੋਟੋ ਵੀ ਲਾ ਦਿਆਂਗੇ।
ਆਪਣਾ ਹੈਗਾ ਜੀ ਚੈਨਲ ਮੇਰੇ ਪਿੰਡ ਮੇਰੇ ਖੇਤ, ਤੁਹਾਨੂੰ ਮੈਂ ਦਿਖਾ ਦਿੰਦਾ।
YouTube ਤੇ
YouTube ਤੇ, Facebook ਤੇ ਵੀ ਆ, YouTube ਤੇ ਵੀ ਆ, ਇੱਕੋ ਨਾ ਮੇਰੇ ਪਿੰਡ ਮੇਰੇ ਖੇਤ ਆਹ
ਦੋਨਾਂ ਤੇ ਇੱਕੋ ਹੀ ਨਾਂ, ਮੇਰੇ ਪਿੰਡ ਮੇਰੇ ਖੇਤ।
ਵਾਲਾ ਆਪਣਾ ਚੈਨਲ।
ਲੈ ਵੀ ਆਹ ਚੈਨਲ ਆ। ਬਾਕੀ ਤੁਹਾਨੂੰ ਮੈਂ ਨਾਂ ਨਾ ਇਹ ਪੂਰਾ ਲਿਖ ਕੇ ਲਾ ਦੂੰਗਾ ਥੱਲੇ, ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਪਾ ਦੂੰਗਾ ਤੁਹਾਨੂੰ ਚੈਨਲ ਦਾ, ਤੇ ਉੱਥੋਂ ਵੀ ਸਬਸਕ੍ਰਾਈਬ ਕਰ ਸਕਦੇ ਹੋ ਤੁਸੀਂ, ਸਰਚ ਵੀ ਕਰ ਸਕਦੇ ਹੋ। ਇਹ ਨਿੱਤ ਅਪਲੋਡ ਨਿੱਤ ਕਰਦੇ ਰਹਿੰਦੇ ਹੋ ਵੀਡੀਓ ਆਪਣੀ ਜਾਣਕਾਰੀ ਦੇ?
ਨਹੀਂ ਬਈ, ਅਪਲੋਡ ਨਿੱਤ ਤਾਂ ਨਹੀਂ ਹੁੰਦੀਆਂ ਹਨਾ, ਹਫ਼ਤੇ 'ਚ ਇੱਕ ਕਰ ਦਈਦੀ ਆ ਜਿੱਦਣ ਟਾਈਮ ਲੱਗਦਾ।
ਕਦੇ ਕਦੇ ਜਿੱਦਣ ਟਾਈਮ ਲੱਗਦਾ, ਟਾਈਮ ਲੱਗਦਾ ਜਦੋਂ ਵੀ।
ਹਾਂ,
ਠੀਕ ਹੈ। ਤੇ ਵੀ ਇਹਦਾ ਸ਼ੌਂਕ ਨਹੀਂ ਵੀਡੀਓ ਪਾਉਣ ਦਾ ਜਾਂ ਕੀ ਕਾ ਜਾਂ ਟਾਈਮ ਨਹੀਂ ਲੱਗਦਾ?
ਟਾਈਮ ਨਹੀਂ ਲੱਗਦਾ।
ਓਕੇ,
ਹੁਣ ਵੀਡੀਓ ਬਣਾਉਣੀ ਸੀ ਇੱਕ ਅਸੀਂ ਦਵਾਈ ਤੇ ਹਨਾ, ਕਿਹੜੀ ਵਧੀਆ ਰਹੇਗੀ, ਪਾਊਡਰ ਸੀਗਾ ਇੱਕ, ਉਹ ਟਾਈਮ ਹੀ ਨਹੀਂ ਲੱਗਿਆ।
ਠੀਕ ਹੈ। ਹੂੰ ਓਕੇ,
ਸ਼ਨੀ ਐਤਵਾਰ ਨੂੰ ਸੀ ਹੁੰਦਾ ਹੈਗਾ, ਪਾਪੇ ਨੂੰ ਛੁੱਟੀ ਹੁੰਦੀ ਆ, ਉਦੋਂ ਘਰ ਦਾ ਹੀ ਨਹੀਂ ਲੋਟ ਆਉਂਦਾ।
ਜਦੋਂ ਉਹ ਫ੍ਰੀ ਹੁੰਦੇ ਆ ਉਦੋਂ ਹੋਰ ਕੰਮ ਹੋ ਜਾਂਦਾ ਹੈ।
ਹਾਂ, ਉਹ ਕੋਈ ਭੋਗ ਆ ਜਾਂਦਾ, ਕੋਈ ਵਿਆਹ ਆ ਜਾਂਦਾ,
ਠੀਕ ਠੀਕ ਹੈ, ਲੈ ਵੀ ਆਹ ਇਹਦੀਆਂ ਬਾਈ ਦੀਆਂ ਬੱਕਰੀਆਂ ਨੇ, ਇਹ ਬਰਬਰੀ ਹੈ। ਇੱਧਰ ਦੇਖ ਲਓ, ਉਹ 'ਚ ਕੁਛ ਬੀਟਲ ਵੀ ਖੜੀਆਂ, ਕੁਛ ਬਰਬਰੀ ਬਰਬਰੀ ਵੀ ਹੈ, ਕੁਛ ਬੀਟਲ ਇਹਨਾਂ ਦੇ ਅੰਦਰ ਆ ਫਾਰਮ ਦੇ ਵਿੱਚ। ਹੁਣ ਮੈਂ ਸੁਣਿਆ ਤੁਸੀਂ ਨਵਾਂ ਫਾਰਮ ਬਣਾਉਣ ਦੀ ਸੋਚ ਰਹੇ ਹੋ, ਅੱਗੇ ਕਰ ਰਹੇ ਹੋ ਵੱਡਾ, ਹਾਂ?
ਹਾਂਜੀ, ਕਿਉਂਕਿ ਘਰੇ ਹੁਣ ਥਾਂ ਥੋੜਾ ਰਹਿ ਗਿਆ।
ਬੀਟਲ ਦੇ ਕਰਨਾ ਜਾਂ ਦੋਨਾਂ ਦਾ ਕਰਨਾ ਜਾਂ ਬਰਬਰੀ ਦਾ ਕਰਨਾ, ਕਿਵੇਂ ਸੋਚ?
ਉਹ ਨਹੀਂ ਹਜੇ ਡਿਸਾਈਡ ਕੀਤਾ।
ਕੁਛ ਨਹੀਂ ਹਜੇ, ਜਾਂ ਵੀ ਦੋਨਾਂ ਦੇ ਕਰ ਲੈਣਾ, ਜਿਵੇਂ ਹੁਣ ਵੀ ਦੋਨੇ ਹੀ ਆ।
ਨਹੀਂ ਹਜੇ ਨਹੀਂ। ਹਾਂ, ਦੋਵੇਂ ਹੀ ਆ।
ਠੀਕ ਹੈ। ਜਿਆਦਾ ਤੁਹਾਡਾ ਇੰਟਰਸਟ ਕਿਹੜੀ ਨਸਲ 'ਚ ਹੈ, ਤੁਹਾਨੂੰ ਕਿਹੜੀ ਵਧੀਆ ਲੱਗਦੀ ਇਹਨਾਂ 'ਚੋਂ?
ਵਧੀਆ ਜੀ, ਦੋਵੇਂ ਹੀ ਆ, ਦੋਵੇਂ ਬਹੁਤ ਵਧੀਆ,
ਦੋਵੇਂ ਵਧੀਆ। ਠੀਕ ਹੈ, ਆਪੋ ਆਪਣੀ ਜਗ੍ਹਾ।
ਆਪੋ ਆਪਣੀ ਜਗ੍ਹਾ। ਹਾਂ,
ਠੀਕ ਹੈ। ਇਹ ਤੁਹਾਡੀ ਸਭ ਤੋਂ ਪੁਰਾਣੀ ਬੱਕਰੀ ਹੈ ਹਨਾ?
ਇਹ ਹਾਂਜੀ, ਇਹ ਮੁੱਢ ਆ ਸਾਰੀਆਂ ਦਾ, ਜਿੰਨੀਆਂ ਫਿਰਦੀਆਂ
ਠੀਕ ਹੈ। ਸਾਰੀਆਂ ਸਾਰੀਆਂ ਨਸਲਾਂ ਇਸੇ ਦੀਆਂ ਗਈਆਂ ਗਾਹਾਂ ਗਾਹਾਂ, ਇਸੇ ਤੋਂ ਗਈਆਂ,
ਸਾਰੀਆਂ ਇਸੇ ਦੀਆਂ। ਹਾਂ, ਆਹ ਆਹ ਪਾਠਾ ਇਹ ਵੀ ਇਸੇ ਦੀ ਆ, ਲਾਲ ਦੀ।
ਇਸੇ ਦੀ ਹੈ। ਠੀਕ ਹੈ, ਓਕੇ,
ਆਹ ਵੀ ਇਸੇ ਦੀ ਹੋਈ ਆ। ਆਪਣੀ ਰੂਬੀ ਉਹ ਵੀ ਇਸੇ ਦੀ ਹੋਈ ਆ।
ਠੀਕ ਹੈ,
ਬਾਕੀ ਉਹ ਸਿੰਗਾਂ ਵਾਲੀ ਖੜੀ ਉਹ ਵੀ ਇਸੇ ਦੀ ਹੋਈ ਆ।
ਓਕੇ। ਵੀ ਜਾਣੀ ਕਿ ਇਸੇ ਦਾ ਹੀ ਹੈ ਸਾਰਾ ਗਾਂ ਦੀ ਗਾਂ।
ਤੇ ਹਾਂ, ਤੇ ਉਸ ਤੋਂ ਬਾਅਦ ਆ ਗਈਆਂ ਇਹਦੀਆਂ ਪੱਠਾਂ ਆ ਗਈਆਂ, ਉਹਦੀ ਪੱਠ ਆ ਗਈ।
ਹੂੰ। ਬਰੀਡਰ ਹੈਗਾ ਕੋਈ?
ਬਰੀਡਰ ਹੈ ਨਹੀਂ ਯਾਰ
ਬਰੀਡਰ ਹੈ ਨਹੀਂ। ਫਿਰ ਕਿੱਥੋਂ, ਕਿਹਦੇ ਕੋਲ ਲੈ ਕੇ ਆਉਂਦੇ ਹੋ? ਕਿ
ਆਪਣੇ ਹੈਗੇ ਜਗਮੀਤ ਬਾਈ ਕੋਲੇ।
ਜਿਵੇਂ ਇਹਦੇ ਕੋਲ ਹੈਗਾ ਬਹੁਤ ਟੌਪ ਦਾ ਬਰੀਡਰ।
ਹਾਂ ਹਾਂ,
ਸਹੀ ਹੈ। ਲੈ ਵੀ ਦੋਸਤੋ, ਤੇ ਵੇਚਣ ਵੂਚਣ ਦਾ ਤਾਂ ਨਹੀਂ ਹੁੰਦਾ ਆਪਣਾ?
ਨਹੀਂ ਹਜੇ ਨਹੀਂ, ਐਤਕੀ ਨਹੀਂ ਵੇਚਦੇ। ਪਹਿਲਾਂ ਥਾਂ ਦੀ ਕਮੀ ਕਰਕੇ ਬਹੁਤ ਵੇਚਦੀਆਂ।
ਵੇਚਤੀਆਂ, ਹੁਣ ਨਹੀਂ।
ਹਾਂ, ਹੁਣ ਨਹੀਂ, ਹੁਣ ਆਪਾਂ
ਲੈ ਵੀ ਦੋਸਤੋ, ਖਰੀਦਣ ਵਾਲਾ ਮੰਗ ਨਾ ਕਰੇ ਕੋਈ। ਤੇ ਹੋਰ ਬਾਈ, ਜੇ ਕਿਸੇ ਨੇ ਕਈ ਵਾਰੀ ਮੰਗ ਲੈਂਦਾ ਮੈਥੋਂ ਨੰਬਰ, ਕੰਟੈਕਟ, ਵੀਡੀਓ ਵੂਡੀਓ ਕਰਨੀ ਆ ਬਈ ਮੁੰਡੇ ਦੀ, ਤੇ ਕਿ ਹੈਗਾ ਟਾਈਮ ਕਿ ਬਿਜੀ ਰਹਿ
ਹਾਂਜੀ ਟਾਈਮ ਬਈ
ਬਿਜੀ ਰਹਿੰਦਾ?
ਕੋਈ ਨਹੀਂ, ਆਪਾਂ ਦੱਸ ਦਿਆਂਗੇ।
ਲੈ ਵੀ ਮੈਂ ਤੁਹਾਨੂੰ ਨਾ ਜੇ ਕੋਈ ਚਾਹੀਦਾ, ਬਾਈ ਦੀ ਜਿਹੜੀ ਆਈਡੀ ਹੈ ਉਹ ਤੇ ਮੈਸੇਜ ਮੁਸੇਜ ਕਰ ਲਿਓ, ਜਾਂ ਮੈਂ ਮੇਰੇ ਨਾਲ ਕੰਟੈਕਟ ਕਰ ਲਿਓ, ਆਪਾਂ ਪਤਾ ਪਤਾ ਕਰਕੇ ਤੁਹਾਨੂੰ ਦੱਸ ਦਿਆਂਗੇ ਕਿ
ਕੋਈ ਨਹੀਂ, ਕਿਸੇ ਨੇ ਗੱਲ ਕਰਨੀ ਹੁੰਦੀ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਤਰਵੰਜਾ ਉੱਨੀ ਇੱਕ ਤਰਾਸੀ।
ਆਹ ਨੰਬਰ ਦੇ ਦੇ। ਹਾਂ, ਇਹ ਬਾਈ ਦਾ ਨੰਬਰ ਹੈ, ਬਾਕੀ ਇਹ ਸਕਰੀਨ ਤੇ ਵੀ ਲਾ ਦੂੰ ਇਹੀ ਨੰਬਰ ਮੈਂ।
ਹਾਂਜੀ, ਆਪਣਾ ਪਿੰਡ ਕੋਠੇ ਗੁਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ।
ਤੇ ਐਡਰੈਸ ਕੀ ਹੈ ਆਪਣਾ? ਹੂੰ, ਠੀਕ ਹੈ। ਤੇ ਖੇਤਾਂ 'ਚ ਬੈਠੇ ਆਪਾਂ ਨਾ, ਕਿਹੜੀ ਸੜਕ ਤੇ ਬੈਠੇ ਆ?
ਹਾਂਜੀ, ਖੇਤਾਂ 'ਚ ਬੈਠੇ ਆ। ਉਹ ਇਹ ਗੋਨੇ ਵਾਲਾ ਰੋਡ ਆ, ਆ ਬਰਾੜ ਬਠਿੰਡੇ ਵਾਲੇ ਦੇ ਕੋਲੇ।
ਗੋਨਿਆਣਾ ਰੋਡ ਦੇ ਕੋਲੇ ਆ ਬਾਈ। ਹਾਏ ਹਾਏ, ਆਹ ਤਾਂ ਜਮੇ ਟਿਕਾਣੇ ਦੱਸਤਾ।
ਹਾਂ,
ਠੀਕ ਹੈ ਬਾਈ, ਬਰਾੜ ਬਠਿੰਡੇ ਕੋਲ। ਠੀਕ ਹੈ ਬਾਈ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਮਿਹਰਬਾਨੀ।
ਧੰਨਵਾਦ, ਧੰਨਵਾਦ।